ਦੇ ਦੇ ਰੇ ਰੂਹ ਦੇਣੀ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਜਣਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਭਿੰਡਰ ਫਾਰਮ ਤੇ, Bhinder dairy farm ਤੇ। ਆਪਾਂ ਟਰੈਕਟਰ ਵਿਖਾਉਣ ਲੱਗੇ ਹਾਂ ਦੋ ਸੌ ਪਚੱਤਰ ਤੇ ਬਾਕੀ ਵੀਰ ਕੋ ਆਪਾਂ ਡਿਟੇਲ ਲੈਨੇ ਆ ਸਾਰੀ। ਟਰੈਕਟਰ ਦੀ ਆਵਾਜ਼ ਵੀ ਚੈੱਕ ਕਰ ਲਓ। ਆਹ ਵੇਖੋ ਜੀ ਆਵਾਜ਼। ਆਪਾਂ ਐਡਰੈਸ ਪੁੱਛਦੇ ਆ ਵੀਰ ਕੋ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਧੀਆ, ਆਪਣੇ ਵੀ ਠੀਕ ਠਾਕ, ਚੜ੍ਹਦੀ ਕਲਾ ਜੀ।
ਆਪਣਾ ਮੋਬਾਈਲ ਨੰਬਰ ਤੇ ਨਾਂ ਤੇ ਪਿੰਡ ਦੱਸ ਦਿਓ ਜੀ।
ਪਿੰਡ ਵੀਰ ਜੀ ਆਪਣਾ ਭਿੰਡਰਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ ਆ ਜੀ, ਤਹਿਸੀਲ ਆਪਣੀ ਬਾਬਾ ਬਕਾਲਾ ਸਾਹਿਬ ਆ।
ਠੀਕ ਹੈ ਜੀ।
ਤੇ ਨਾਮ ਹੈਗਾ ਜੀ ਹੰਸਪ੍ਰੀਤ ਸਿੰਘ।
ਠੀਕ ਹੈ ਜੀ।
ਫੋਨ ਨੰਬਰ ਹੈਗਾ ਜੀ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ।
ਠੀਕ ਹੈ ਜੀ।
ਹਾਂਜੀ।
ਆ ਟਰੈਕਟਰ ਬਾਰੇ ਦੱਸੋਗੇ ਜੀ?
ਟਰੈਕਟਰ ਵੀਰ ਜੀ ਇਹ ਹੈਗਾ ਜੇ ਦੋ ਹਜ਼ਾਰ ਇੱਕ ਮਾਡਲ, ਦੋ ਸੌ ਪਝੱਤਰ ਭੂਮੀ ਪੁੱਤਰ ਟੀਜੂ, ਪਤਾ ਵੀ ਨਹੀਂ ਲੱਗਦਾ।
ਠੀਕ ਆ। You ਗੇਅਰ ਅੜ ਗਿਆ ਤੇਰਾ ਭਾ।
ਗੇਅਰ ਗੂਰ ਨਹੀਂ, ਘੱਟ ਪੜ੍ਹੇ ਲਿਖੇ ਆ ਨਾ, ਬਹੁਤੀ ਅੰਗਰੇਜ਼ੀ ਨਹੀਂ ਆਉਂਦੀ।
ਅੱਛਾ ਅੱਛਾ।
ਹਾਂਜੀ।
ਠੀਕ ਆ।
ਤੇ ਇਹ ਹੈਗਾ ਜੀ ਦੋ ਹਜ਼ਾਰ ਇੱਕ ਮਾਡਲ ਆ ਜੀ। ਹਾਂ, ਹਾਈ ਸਪੀਡ ਆ ਵੀਰ ਜੀ, ਇਹ ਜਿੱਥੋਂ ਆਇਆ ਨਾ ਵੀਰਾਂ ਨੇ ਬਹੁਤ ਜ਼ਿਆਦਾ ਸੰਭਾਲ ਕੇ ਰੱਖਿਆ ਸੀ।
ਇਹ ਲੱਗਦਾ ਤੇ ਵੇਖਣ ਨੂੰ ਨਵਾਂ ਹੀ ਆ। ਹੂੰ ਠੀਕ ਆ ਜੀ।
ਹਾਂਜੀ, ਸਾਂਭ ਬੜੀ ਉਹਨਾਂ ਦੀ ਵੀਰ ਜੀ,
ਵੀਡੀਓ ਜੇ ਜ਼ਿਆਦਾ ਹੀ ਸੋਹਣਾ ਲੱਗੀ ਜਾਂਦਾ ਏ।
ਕੋਲ ਆਏ ਨੂੰ ਵੀ ਸੋਹਣਾ ਲੱਗੂਗਾ।
ਅੱਛਾ, ਸਕੂਲ ਆ ਇਹਨੂੰ ਸੋਹਣਾ ਲੱਗੂਗਾ।
ਹਾਂਜੀ। ਹੀਰੇ ਦੀ ਹੀਰੇ ਦੀ ਪਰਖ ਜਿਹੜੀ ਜੌਹਰੀ ਕਰ ਸਕਦਾ ਵਾ, ਜਿਹਨੂੰ ਪਰਖ ਵਾ ਉਹਨੇ ਇਹਦੀ ਕੀਮਤ ਪਾਉਣੀ ਆ।
ਤੇ ਤੁਹਾਨੂੰ ਮੈਂ ਜੋਰੀ ਸਮਝਾਂ ਕਿ ਕੀ ਸਮਝਾਂ?
ਸਾਨੂੰ ਤੁਸੀਂ ਇਸ ਵੇਲੇ ਕੱਖ ਨਾ ਸਮਝੋ, ਅਸੀਂ ਤੇ ਬਸ ਇਧਰੋਂ ਫੜ ਕੇ ਤੇ ਇੱਧਰ ਫੜਾਉਣ ਵਾਲੇ ਬੰਦੇ ਆ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ, ਸੇ ਸੇਵਾ ਹੀ ਸਮਝ ਲਓ ਤੁਸੀਂ ਕਿ ਸੇਵਾ ਇਦਾਂ।
ਸੇਵਾ ਕਰਦੇ ਆ ਕਿ ਕਿੱਦਾਂ? ਵੀਰ ਸੇਵਾ ਤੇ ਨਹੀਂ ਕਰਦਾ ਨਾ ਤੂੰ, ਸ਼ਕਲ ਤੋਂ ਤਾਂ ਨੀ ਲੱਗਦਾ ਤੂੰ।
ਸ਼ਕਲ ਤੋਂ ਤੇ ਮੈਂ ਬੜਾ ਕੁਝ ਲੱਗਦਾ ਵਾਂ।
ਅੱਛਾ, ਤੇ ਦੱਸੋ ਇਹਦੇ ਬਾਰੇ।
ਹਾਂਜੀ, ਆਪਾਂ ਸਿੱਧੇ ਸਾਦੇ ਦੇਸੀ।
ਹਾਂ ਦੱਸੋ ਭਾਜੀ ਇਹਦੇ ਬਾਰੇ, ਇਹਦੀ ਦੋ ਡਿਟੇਲ ਜੀ।
ਡਿਟੇਲ ਵੀਰ ਜੀ, ਤਰਨ ਤਾਰਨ ਦਾ ਨੰਬਰ ਆ।
ਅੱਛਾ ਜੀ।
ਹਾਂਜੀ, ਤੇ ਟਾਇਰ ਟੂਰ ਤੁਸੀਂ ਦੱਸ ਦਿਓ। ਆਹ ਵੇਖੋ ਜੀ, ਅੱਧੇ ਕੁ ਹੋਣੇ ਅਗਲੇ।
ਅੱਗੇ ਦੇ ਜੇਕੇ ਕੰਪਨੀ ਦੇ ਆ।
ਹਾਂਜੀ, ਐਕਸਾਈਡ ਕੰਪਨੀ ਦੇ ਪਿਛਲੇ ਟਾਇਰ ਆ।
ਠੀਕ ਆ, ਸੋਹਣਾ ਬਾਕੀ
ਆਹ ਵੇਖੋ,
ਬਾਕੀ ਸੋਹਣਾ ਵਾ ਜਿੰਨਾ ਵਾ।
ਸੱਤਰ ਪਝੱਤਰ ਅੱਸੀ ਪੈਸੇ ਟਾਇਰ ਹੋਣੇ ਪਿਛਲੇ।
ਠੀਕ ਹੈ ਜੀ।
ਵੇਖ ਲਓ, ਚੈੱਕ ਕਰ ਲਓ। ਬਾਕੀ ਸਟਾਰਟਿੰਗ ਸਟੂਟਿੰਗ ਬਹੁਤ ਵਧੀਆ, ਨਾਲ ਇਹਦੇ ਟੋਪ ਲਿੰਕ ਆ, ਨਾਲ ਫੱਟੀ ਆ ਜੀ। ਤੇ ਬਾਕੀ ਗੁੱਲਾ ਗੱਲਾ ਇੱਕੋ ਹੀ ਆ ਜੀ, ਹੁੱਕ ਵਾਲਾ ਹੈਗਾ ਜੀ।
ਹੋ ਕਾਲਾ ਗੁੱਲਾ ਵੀ ਹੈਗਾ। ਠੀਕ ਹੈ, ਠੀਕ ਹੈ।
ਬਾਕੀ ਸਾਂਭ ਕੇ ਚਲਾਇਆ, ਜਿੰਨੇ ਵੀ ਚਲਾਇਆ ਵਾ ਬੜਾ ਚੰਗਾ ਸਾਂਭਿਆ ਵਾ।
ਪੂਰਾ ਸਾਫ਼ ਹੈ ਜੀ।
ਇਹ ਇਹ ਆ ਕਿ ਫੈਮਿਲੀ ਬਾਹਰ ਹੀ ਸਾਰੀ ਉਹਨਾਂ ਦੀ ਜਿਨ੍ਹਾਂ ਦੇ ਘਰੋਂ ਟਰੈਕਟਰ ਆਇਆ ਨਾ ਭਾਜੀ।
ਠੀਕ ਹੈ ਜੀ।
ਹਾਂਜੀ, ਫੈਮਿਲੀ ਬਾਹਰ ਰਹਿੰਦੀ ਆ, ਟਰੈਕਟਰ ਖਲੋਤਾ ਹੀ ਰਿਹਾ ਵਾ।
ਬਾਕੀ ਸੋਹਣਾ ਵਾ ਜੀ, ਲਾਗੇ ਆਉਂਗੇ ਤਾਂ ਟਰੈਕਟਰ ਪਤਾ ਲੱਗੂਗਾ ਤੁਹਾਨੂੰ, ਦੂਰੋਂ ਵੀ ਵਿਖਾਉਣਾ ਵਾ।
ਹਾਂਜੀ, ਬਾਕੀ ਸ਼ੌਂਕ ਸ਼ੌਂਕ ਨਾਲ ਲੈਂਦੇ ਵੀਰ ਜੀ ਇਹ ਟਰੈਕਟਰ ਜਿਹੜੇ ਆ ਨਾ, ਸ਼ੌਂਕੀ ਵੀਰ ਲੈਂਦੇ ਆ।
ਟਰੈਕਟਰ ਵਿਹੜੇ 'ਚ ਖਲੋਤਾ। ਲੈਂਦੇ ਲੈਂਦੇ ਸ਼ੌਂਕੀ ਲੈਂਦੇ ਆ ਜੀ।
ਇਹ ਇਹ ਸ਼ੌਂਕ ਲਈ ਨਾ ਕਈ ਰੱਖਦੇ ਆ ਬਸ ਆਪਣਾ ਮੇਲੇ ਖੜਨ ਨੂੰ, ਉਦਾਂ ਕਿਤੇ ਸ਼ੌਂਕ ਨਾਲ।
ਟਰਾਲੀ ਤੇ ਤੇਲ ਦਾ ਬਹੁਤ ਬਚਤ ਆ ਇਹਦੀ, ਬਹੁਤ ਹੀ ਜ਼ਿਆਦੀ।
ਜੀ ਜੀ ਜੀ, ਬਿਲਕੁਲ ਬਿਲਕੁਲ।
ਜਿੱਦਾਂ ਵੀਰ ਪਹਿਲਾਂ ਐਸ਼ਰ ਨਹੀਂ ਪਸੰਦ ਕਰਦੇ, ਮਤਲਬ ਹੁਣ ਇਹਨਾਂ ਨੂੰ ਰੋਡ ਤੇ ਤੇ ਸੁੰਘਦਾ ਤੇਲ ਟਰਾਲੀ ਤੇ ਤੇ ਟਰਾਲੀ ਤੇ ਵੀ ਸੁੰਘਦਾ, ਉਦਾਂ ਵੀ ਹੱਲਾਂ ਤੇ ਵੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਚਲੋ ਵੇਖੋ ਵੇਖੀ ਵੀਰ ਵੱਡਿਆਂ ਵੱਲ ਵੀ ਹੋ ਜਾਂਦੇ ਤੇ ਛੋਟਿਆਂ 'ਚ ਜਿੱਥੇ ਕ ਹੈ ਚਲੋ।
ਜੀ। ਬਾਕੀ ਅੰਦਰੋਂ ਵੀ ਪੂਰਾ ਸਾਫ ਸੂਫ ਆ, ਖੋਲ ਕੇ ਵੀ ਦਿਖਾ ਦਿੰਨੇ ਆਪਾਂ।
ਠੀਕ, ਵੀਰਾਂ ਦਾ ਵੀ ਖੋਲ ਕੇ ਵੀ ਵਿਖਾਉਣੇ ਆ। ਟਰੈਕਟਰ ਪੂਰਾ ਸਾਫ਼ ਆ, ਸਕੂਲ ਦਾ ਬੱਚਾ ਹੀ ਹੈਗੇ।
ਇਧਰੋਂ ਮਾੜਾ ਜਿਹਾ ਖੋਲੀ ਵੀਰ,
ਤੇ ਬਾਕੀ ਵੀਰ ਨੇ ਸਿਫਤਾਂ ਕਰਨੀਆਂ ਹੁੰਦੀਆਂ ਵਾ ਤੇ ਤੁਸੀਂ ਆਪਣੀ ਤਸੱਲੀ ਵੀ ਕਰ ਲਿਓ ਆ ਕੇ,
ਆਹ ਵੇਖੋ ਜੀ, ਅੰਦਰੋਂ ਬਾਹਰੋਂ ਸਾਰਾ ਇੱਕੋ ਜਿਹਾ ਵੀਰ, ਕੋਈ ਵੇਖ ਲਓ, ਚੈੱਕ ਕਰ ਲਓ ਜੀ।
ਕਿਤੇ ਲੀਕਿੰਗ ਸ਼ੀਕਿੰਗ ਨਹੀਂ ਆ, ਪੂਰਾ ਸੁੱਕਾ ਵਾ,
ਜੇ ਕਿਤੇ ਤੇਲ ਦੀ ਬੂੰਦ ਵੀ ਵਗ ਜੇ ਕਿਤੇ ਬੂੰਦ ਵਗਦੀ ਦਿਖਾ ਦੇ ਕੋਈ ਤੇ ਆਪਾਂ ਉਹਦੇ ਦੇਣਦਾਰ ਆ। ਕਿਤੇ ਵੀ ਤੇਲ ਨਹੀਂ ਵਗਦੀ।
ਪੂਰਾ ਸਾਂਭਿਆ ਵੀਰ ਨੇ। ਤੇ ਵੀਰ ਜੀ ਅੱਗੇ ਵੇਟ ਹੁੰਦੇ ਨਹੀਂ ਹੈਗੇ?
ਨਹੀਂ, ਵੇਟ ਹੈ ਨਹੀਂ ਵੀਰ ਜੀ।
ਠੀਕ ਹੈ, ਠੀਕ ਆ। ਇਹ ਦੱਸੀ ਦਾ ਤਾਂ ਮੈਂ ਕਈ ਵਾਰਾਂ ਵੀਰ ਲਾਗੇ ਆ ਕੇ ਕਹਿ ਦਿੰਦੇ ਵੀ ਆਹ ਚੀਜ਼ ਨਹੀਂ ਹੈਗੀ, ਵੀ ਦੂਰੋਂ ਆਉਣ ਵੀਰ
ਜਿਹੜੀ ਚੀਜ਼ ਜਿਹੜੀ ਚੀਜ਼ ਹੈਗੀ ਆਪਾਂ ਉਹ ਤੁਹਾਨੂੰ ਦੱਸ ਦੇਣੀ ਆ ਜੇ।
ਸੋਚ ਸਮਝ ਕੇ ਲਾਗੋਂ ਆਪਾਂ ਤਾਂ ਵਿਖਾਈਦਾ ਜੀ।
ਆਹ ਸੀਸਾ ਵੇਖ ਲਓ ਵੀਰ ਜੀ, ਸੀਸਾ ਜਦੋਂ ਏਜੰਸੀ ਚੋਂ ਨਿਕਲਿਆ ਸੀ ਨਾ ਉਦੋਂ ਦਾ ਨਾਲ ਹੀ ਲੱਗਾ ਇਹਦੇ।
ਤੇ ਇਸ ਕਰਕੇ ਦੂਰੋਂ ਵੀਰ ਕਿਸੇ ਨੇ ਵੀਰ ਨੇ ਸਾਂਭ ਕੇ ਚਲਾਇਆ ਪੂਰਾ।
ਆਹ ਇਹ ਚੀਜ਼ ਨੋਟਿਸ ਕਰ ਲਓ ਵੀ ਆਹ ਸੀਸਾ ਨਾਲ ਦਾ ਵਾ।
ਤੇ ਬਾਕੀ ਮਗਰਾਟਾਂ 'ਚ ਵੀ ਝਾਤੀ ਮਰਵਾ ਦਿੰਨੇ ਆ ਵੀ ਕਿਤਿਓਂ ਮੰਨ ਲਓ ਬਿਲਡਿੰਗ ਸ਼ਿਲਡਿੰਗ ਨਹੀਂ ਹੈਗੇ, ਨਹੀਂ ਤੇ ਇੰਨਾ ਟਰੈਕਟਰ ਪੁਰਾਣਾ ਹੋਵੇ ਤੇ ਕਿਤੋਂ ਨਾ ਕਿਤੋਂ ਬਿਲਡਿੰਗ ਹੁੰਦੇ ਆ।
ਹਾਂ,
ਬਾਕੀ ਸਾਫ ਸੂਫ ਆ। ਤੇ ਵੀਰ ਜੀ ਇਹਦਾ ਮੁੱਲ ਕਿੰਨਾ ਕੁ ਕਰਨਾ?
ਮੁੱਲ ਕੋਈ ਨੀ ਦੇ ਦਾਂਗੇ ਹਿਸਾਬ ਨਾਲ, ਜਿਹਨੂੰ ਚੰਗੀ ਲੱਗੂਗੀ ਚੀਜ਼
ਅੱਛਾ, ਫੋਨ ਕਰ ਲੇ।
ਫੋਨ ਕਰੇ ਵੀਰ, ਜਿਹਨੂੰ ਵੀ ਪਸੰਦ ਹੋਵੇ।
ਠੀਕ ਆ। ਬੰਪਰ ਬੰਪਰ ਲੱਗਾ ਵਾ ਏਜੰਸੀ ਨਾਲ ਦਾ, ਏਜੰਸੀ ਚੋਂ ਇਹਦੇ ਨਾਲ ਦੇ ਬੰਪਰ ਲੱਗੇ ਆਉਂਦੇ ਆ।
ਹਾਂਜੀ,
ਤੇ ਬਾਕੀ ਚੈੱਕ ਤਸੱਲੀ ਤੁਸੀਂ ਆਪਣੀ ਆਪ ਕਰ ਲਿਓ। ਸੋਹਣਾ ਵਾ ਜਿੰਨਾ ਵੀ ਆ, ਫੱਬਦਾ ਵਾ ਟਰੈਕਟਰ। ਛਤੜੀ ਤਾਂ ਨਹੀਂ ਲੱਗੀ, ਛਤੜੀ ਵਾਲਾ ਡੰਡਾ ਲੱਗਾ ਉੱਪਰ।
ਬਾਕੀ ਪੂਰਾ ਸਾਫ ਸੁਥਰਾ ਟਰੈਕਟਰ ਆ।
ਜੀ।
ਵੀਰ ਜੀ, ਕਰਨੀ ਕੋਈ ਗੱਲਬਾਤ?
ਗੱਲਾਂ ਬਾਤਾਂ ਬਸ ਭਾਜੀ ਠੀਕ ਆ, ਸਭ ਚੜ੍ਹਦੀ ਕਲਾ ਕਿ ਜਿਹੜੇ ਵੀਰ ਨੇ ਵੀ ਫੋਨ ਕਰਨਾ ਨਾ, ਆਪਣਾ ਚੰਗੀ ਤਰ੍ਹਾਂ ਦੋ ਤਿੰਨ ਵਾਰਾਂ ਆਪ ਵੀਡੀਓ ਵੇਖੇ, ਦੋ ਤਿੰਨ ਵਾਰਾਂ ਆਪਣੇ ਗੁਆਂਢੀਆਂ ਨੂੰ ਦਿਖਾਵੇ ਤੇ ਬਾਕੀ ਜਿੰਨੇ ਵੀ ਮੈਂਬਰ ਹੋਣ ਸਾਰਿਆਂ ਨੂੰ ਵੀਡੀਓ ਦਿਖਾ ਲੇ, ਫੇਰ ਫੋਨ ਲਾਵੇ।
ਬਾਕੀ ਸੋਹਣਾ ਵਾ। ਫੇਰ ਤਸੱਲੀ ਕਰ ਲੇ।
ਹਾਂ, ਤਸੱਲੀ। ਜਦੋਂ ਇੱਕ ਚੀਜ਼ ਹੋਰ, ਨਾਲੇ ਵੀਡੀਓ ਦੇ ਵਿੱਚ ਆਪਾਂ ਸਾਰੇ ਐਡਰੈਸ ਦਿੱਤਾ ਵਾ, ਦੁਬਾਰਾ ਉਹ ਚੀਜ਼ ਨਾ ਪੁੱਛੋ, ਜੇ ਸੰਦ ਜਿਹੜਾ ਵੀ ਖਰੀਦਣਾ ਉਹਦੇ ਬਾਰੇ ਕਹੋਗੇ।
ਉਹ ਪਤਾ ਗੱਲ ਗੱਲ ਉਹਨਾਂ ਦੀ ਵੀ ਮੰਨ ਲਾ ਨਾ, ਕਈ ਵਾਰ ਆਪਾਂ ਕਹਿ ਦਿੰਨੇ ਆ ਸਾਰੇ ਹੀ, ਗੱਲ ਇਹ ਹੁੰਦੀ ਆ ਵੀ ਵੀਰ ਵੀਡੀਓ ਵੇਂਦੇ ਹੀ ਨਹੀਂ ਪੂਰੀ।
ਹਾਂਜੀ, ਇਹ ਵੀ ਗੱਲ ਸਹੀ ਆ।
ਇਹ ਵੀ ਆ ਨਾ, ਵੀਡੀਓ ਵੇਂਦੇ ਹੀ ਨਹੀਂ ਆ।
ਜੀ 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 ਠੀਕ ਆ।
ਤੇ ਇਸ ਕਰਕੇ ਦੱਸੋ ਵੀਰ ਜੀ, ਇਹਦਾ ਮੁੱਲ ਫੇਰ ਫੋਨ ਤੇ ਹੋਊਗਾ ਕਿੱਦਾਂ?
ਮੁੱਲ ਫੋਨ ਤੇ ਫੋਨ ਤੇ ਹੋਊਗਾ।
ਜ਼ਿਆਦਾ ਤਾਂ ਨਹੀਂ ਕਰ ਲੈਣਾ?
ਨਹੀਂ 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 ਨਹੀਂ। ਕੀਮਤ ਪਾਵੇ ਕੋਈ ਪੂਰੀ ਜਿੰਨੇ ਕੁ ਦਾ ਹੈਗਾ ਵਾ, ਲਾਗੇ ਆ ਕੇ ਪਾਵੇ, ਫੋਨ ਦੇ ਉੱਤੇ ਜਾਂ ਕਮੈਂਟ ਦੇ ਵਿੱਚ ਕੀਮਤ ਨਾ ਪਾਵੇ ਇਹਦੀ ਕੋਈ।
ਉਹ ਚੱਲ ਉਹ ਵੀ ਪਿਆਰ ਤੇ ਕਰਦੇ ਹੀ ਆ ਵੀਰ।
ਨਹੀਂ, ਪਿਆਰ ਦੀ ਗੱਲ ਨਹੀਂ ਗੀ ਵੀਰ ਜੀ, ਬਾਕੀ ਹੁਣ ਜੇ ਕੋਈ ਇਹਦਾ ਲੱਖ ਰੁਪਈਆ ਕੀਮਤ ਪਾ ਦੂਗਾ ਕਿ ਲੱਖ ਰੁਪਏ।
ਤੇ ਤੁਸੀਂ ਕਿਹੜਾ ਲੱਖ ਦਾ ਦੇ ਦੇਣਾ?
ਜੀ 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 ਲੱਖ ਦਾ ਦੇ ਤੇ ਨਹੀਂ ਦੇਣਾ ਆਪਾਂ।
ਹਾਂ, ਲੱਖ ਦਾ ਤੁਸੀਂ ਵੀ ਨਹੀਂ ਦੇਣਾ।
ਹਾਂਜੀ
ਤੇ ਇਹ ਆ ਕੀਮਤ ਚਲੋ ਅਗਲੇ ਨੇ ਆਪਣੀ ਸਮਝਣਾ ਪਾਉਣੀ ਆ, ਤੁਸੀਂ ਆਪਣੀ ਸਮਝਣਾ ਲਿਆਂਦਾ ਵਾ।
ਹਾਂਜੀ, ਠੀਕ ਆ,
ਤੇ ਬਾਕੀ ਵੀਰ ਜਿੰਨੇ ਵੀ ਆਉਣ ਤਸੱਲੀ ਕਰ ਲੈਣ, ਚੈੱਕ ਕਰਕੇ ਕਾਗਜ਼ ਪੱਤਰ ਆਪਣੀ ਤਸੱਲੀ ਕਰਕੇ ਸਾਰੀ, ਇਹ ਤੁਹਾਡੀ ਜ਼ਿੰਮੇਵਾਰੀ ਹੋਊਗੀ, ਕਿਉਂਕਿ ਆਪਣਾ ਮੇਨ ਮਕਸਦ ਇਹ ਆ ਵੀਡੀਓ ਬਣਾਉਣ ਦਾ, ਕਿਉਂਕਿ ਕਾਗਜ਼ ਪੱਤਰ ਇਹਦੇ ਤੁਹਾਡੀ ਵੀ ਇਹ ਆ ਵੀ ਪੈਸੇ ਦਾ ਲੈਣ ਦੇਣ ਤੁਹਾਡਾ ਹੋਊਗਾ, ਫਿਰ ਸਾਨੂੰ ਨਾ ਲਾਮਾ ਦਿਓ ਵੀ ਵੀਰਾਂ ਟਰੈਕਟਰ ਖੜਿਆ ਤੇ ਨੋਟ ਨਕਲੀ ਦੇ ਗਏ। ਇਹ ਤਸੱਲੀ ਆਪਣੀ ਆਪ ਕਰ ਲਿਓ, ਜਾਲੀ ਪਾਟੇ ਨੋਟ ਦੀ ਸਾਡੀ ਜ਼ਿੰਮੇਵਾਰੀ ਨਹੀਂ ਹੋਊਗੀ ਕੋਈ ਵੀ।
ਠੀਕ। ਉਹ
ਪੈਸੇ ਪੈਸੇ ਮੰਨ ਲਓ ਖਿਲਾਰ ਕੇ ਥਈਆਂ ਚੋਂ ਗਿਣ ਕੇ ਪਾਟਾ ਨੋਟ ਨਾ ਨਿਕਲਾਵੇ ਕੋਈ, ਇਹ ਚੈੱਕ ਕਰ ਲਿਓ।
ਠੀਕ ਹੈ ਜੀ।
ਤੇ ਇਸ ਕਰਕੇ ਕਈ ਵਾਰ ਥਈਆਂ 'ਚ ਪਾਟੇ ਨੋਟ ਹੁੰਦੇ ਆ, ਇਹ ਮੈਂ ਤਾਂ ਦੱਸਣ ਡਿਆ, ਨੌਲੇਜ ਜਿਹੜੀ ਮਿਲਦੀ ਗਈ।
ਇਹ ਇਹ ਵੀਰ ਜੀ, ਇਹ ਬੰਦੇ ਸ਼ੈਤਾਨ ਦਾ ਕੰਮ ਆ ਜਿਹੜਾ ਇਦਾਂ ਦੇ ਕੰਮ ਕਰਦਾ ਵਾ, ਤੇ ਆਮ ਬੰਦਾ ਨਹੀਂ ਕਰਦਾ ਇਦਾਂ।
ਉਹ ਚੱਲ ਸ਼ੈਤਾਨ ਆ, ਕੋਈ ਨਾ ਕੋਈ ਗੁਣ ਗੁਣ ਦੇ ਜਾਂਦਾ ਅਗਲਾ।
ਇਹ ਆਪਾਂ ਆਪਾਂ ਨੂੰ ਕਿਸੇ ਨੇ ਗੁਣ ਦਿੱਤਾ ਤੇ ਆਪਾਂ ਵੇਖ ਲਓ ਵੀ ਕੀ ਪਤਾ ਦੋ ਇਹ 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 ਕੋਈ ਪਤਾ ਨਹੀਂ ਦੋ ਹਜ਼ਾਰ ਲੋਕਾਂ ਨੇ ਵੀਡੀਓ ਵੇਖਣੀ ਆ ਕਿ ਪੰਜ ਸੌ ਨੇ ਵੇਖਣੀ ਆ ਜਾਂ ਦਸ ਹਜ਼ਾਰ ਨੇ ਵੇਖਣੀ ਆ, ਤੇ ਜਿੱਥੇ ਜਿੱਥੇ ਤੱਕ ਇਹ ਗੱਲ ਪਹੁੰਚ ਗਈ ਸਾਰਿਆਂ ਨੇ ਇਹ ਚੀਜ਼ ਤੇ ਨੋਟਿਸ ਕਰ ਲੈਣਾ, ਭਾਵੇਂ ਡੰਗਰਾਂ ਦਾ ਵਪਾਰੀ ਆ।
ਆਪਾਂ ਆਪਾਂ ਸਾਰਿਆਂ ਨੇ ਆਪਣਾ ਗੁਣ ਗੁਣ ਮੰਨਣਾ ਵਾ। ਤੇ ਨਾ ਨਾ ਕੋਈ ਨਹੀਂ, ਉਦੋਂ ਉਦੋਂ ਦਸ ਮਿੰਟ ਵੱਧ ਲੱਗ ਜਾਣਗੇ, ਕੋਈ ਗੱਲ ਨਹੀਂ ਆ।
ਹਾਂ
ਤੇ ਜਿਹੜੇ ਪੈਸੇ ਗਿਣ ਕੇ ਲੈਣੇ ਆ, ਥਈਆਂ ਖਿਲਾਰ ਕੇ ਲਿਓ। ਕਈ ਵਾਰ ਪਾਟੇ ਨੋਟ ਵੀ ਫਸਾ ਦਿੰਦੇ ਆ, ਚਲਾਕ ਬੰਦੇ ਫਸਾ ਦਿੰਦੇ ਕਈ ਵਾਰ।
ਹਾਂਜੀ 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 ਠੀਕ ਆ ਜੀ,
ਤੇ ਹਾਂ ਗੱਲ ਤਾਂ ਮੈਂ ਕਹੀ ਆ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਵੀਰੇ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।